ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦਾ ਕੋਈ ਵੀ ਪੰਨਾ ਫਰੋਲ ਲਓ, ਤੁਹਾਨੂੰ ਸਿੱਖ ਸ਼ਹਾਦਤਾਂ ਬਾਰੇ ਪੜ੍ਹਨ ਨੂੰ ਜ਼ਰੂਰ ਮਿਲ ਜਾਵੇਗਾ। ਐਸੇ ਹੀ ਸਿੱਖ ਸ਼ਹੀਦ ਨੇ ਭਾਈ ਤਾਰਾ ਸਿੰਘ ਜੀ 'ਵਾਂ, ਅੰਮ੍ਰਿਤਸਰ। ਮੁਗਲ ਰਾਜ ਅੰਦਰ ਪੰਜਾਬ ਵਿੱਚ ਜਦੋਂ ਜ਼ਿਮੀਂਦਾਰਾ ਪ੍ਰਬੰਧ ਹੋਇਆ ਕਰਦਾ ਸੀ, ਤਾਂ ਪਿੰਡਾਂ ਦੇ ਚੌਧਰੀ ਲੋਕਾਂ ਉੱਤੇ ਬਹੁਤ ਹੀ ਜ਼ਿਆਦਾ ਜ਼ੁਲਮ ਕਰਿਆ ਕਰਦੇ ਸਨ। ਨੌਸ਼ਹਿਰੇ ਪਿੰਡ ਦਾ ਚੌਧਰੀ ਸਾਹਿਬ ਰਾਏ ਬੜਾ ਹੀ ਹੰਕਾਰੀ ਤੇ ਅੱਤਿਆਚਾਰੀ ਸੀ। ਉਹ ਆਪਣੀਆਂ ਘੋੜੀਆਂ ਨੂੰ ਖੁੱਲ੍ਹਾ ਚਰਨ ਲਈ ਛੱਡ ਦਿੰਦਾ, ਤਾਂ ਜੋ ਉਹ ਲੋਕਾਂ ਦੇ ਖੇਤਾਂ ਵਿੱਚ ਵੱਧ ਤੋਂ ਵੱਧ ਨੁਕਸਾਨ ਕਰ ਸਕਣ। ਇੱਕ ਦਿਨ ਸਿੱਖਾਂ ਨੇ ਚੌਧਰੀ ਨੂੰ ਕਿਹਾ ਕਿ ਚੌਧਰੀ ਜੀ, ਤੁਸੀਂ ਆਪਣੀਆਂ ਘੋੜੀਆਂ ਬੰਨ੍ਹ ਕੇ ਰੱਖਿਆ ਕਰੋ। ਅੱਗੋਂ ਚੌਧਰੀ ਨੇ ਉੱਤਰ ਦਿੱਤਾ ਕਿ ਮੈਂ ਤੁਹਾਡੇ ਕੇਸਾਂ ਦੀਆਂ ਰੱਸੀਆਂ ਵੱਟ ਕੇ ਹੀ ਇਹਨਾਂ ਨੂੰ ਬੰਨ੍ਹਾਂਗਾ। ਚੌਧਰੀ ਦੀਆਂ ਇਹਨਾਂ ਗੱਲਾਂ ਦਾ ਅਸਰ ਸਿੱਖਾਂ ਉੱਪਰ ਇਸ ਤਰ੍ਹਾਂ ਹੋਇਆ ਜਿਵੇਂ ਉਹਨਾਂ ਦੇ ਸੀਨੇ ਵਿੱਚ ਤੀਰ ਵੱਜੇ ਹੋਣ। ਉਹਨਾਂ ਨੇ ਇਹ ਗੱਲ ਨੇੜੇ ਦੇ ਪਿੰਡ ਭੁੱਸੋ ਵਿੱਚ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਨੂੰ ਜਾ ਦੱਸੀ। ਸਰਦਾਰ ਅਮਰ ਸਿੰਘ ਤੇ ਬਘੇਲ ਸਿੰਘ ਨੇ ਚੌਧਰੀ ਸਾਹਿਬ ਰਾਏ ਦੀਆਂ ਘੋੜੀਆਂ ਨੂੰ ਚੋਰੀ ਕੱਢ ਲਿਆ ਤੇ ਸਰਦਾਰ ਆਲਾ ਸਿੰਘ ਪਟਿਆਲਾ ਦੇ ਕੋਲ ਵੇਚ ਦਿੱਤੀਆਂ ਤੇ ਸਾਰੀ ਮਾਇਆ ਭਾਈ ਤਾਰਾ ਸਿੰਘ ਪਿੰਡ ਵਾਹ ਦੇ ਲੰਗਰਾਂ ਵਿੱਚ ਪਾ ਦਿੱਤੀ। ਭਾਈ ਤਾਰਾ ਸਿੰਘ ਪਿੰਡ ਵਾਹ ਦੇ ਰਹਿਣ ਵਾਲੇ ਸਨ। ਉਹ ਬੜੇ ਹੀ ਭਜਨੀਕ ਸਨ। ਪਿੰਡ ਦੇ ਬਾਹਰ ਉਹਨਾਂ ਨੇ ਆਪਣੀ ਜਗ੍ਹਾ ਉੱਪਰ ਗੁਰਦੁਆਰਾ ਬਣਾਇਆ ਹੋਇਆ ਸੀ, ਜਿੱਥੇ ਉਹ ਆਉਣ ਵਾਲੀਆਂ ਸਿੱਖ ਸੰਗਤਾਂ ਨੂੰ ਆਰਾਮ ਕਰਨ ਤੇ ਲੰਗਰ ਛਕਣ ਲਈ ਦਿੰਦੇ। ਭਾਈ ਤਾਰਾ ਸਿੰਘ ਵਾਹ ਜਿੱਥੇ ਨਾਮ ਸਿਮਰਨ ਕਰਿਆ ਕਰਦੇ ਸਨ, ਉੱਥੇ ਹੀ ਬਹੁਤ ਵੱਡੇ ਬਹਾਦਰ ਯੋਧੇ ਵੀ ਸਨ, ਕਿਉਂਕਿ ਉਹ ਬਾਬਾ ਬੰਦਾ ਸਿੰਘ ਜੀ ਦੀਆਂ ਲੜਾਈਆਂ ਵਿੱਚ ਕਾਫੀ ਲੜਾਈਆਂ ਲੜ ਚੁੱਕੇ ਸਨ। ਉੱਧਰੋਂ ਜਦੋਂ ਚੌਧਰੀ ਨੂੰ ਆਪਣੀਆਂ ਘੋੜੀਆਂ ਚੋਰੀ ਹੋਣ ਦਾ ਪਤਾ ਲੱਗਾ, ਤਾਂ ਉਸਨੇ ਸਰਦਾਰ ਬਘੇਲ ਸਿੰਘ ਦਾ ਪਤਾ ਲਾਉਣ ਲਈ ਕੁਝ ਬੰਦਿਆਂ ਨੂੰ ਭੇਜਿਆ। ਜਦੋਂ ਉਸਨੂੰ ਪਤਾ ਲੱਗਾ ਕਿ ਸਰਦਾਰ ਬਘੇਲ ਸਿੰਘ ਭਾਈ ਤਾਰਾ ਸਿੰਘ ਦੇ ਡੇਰੇ ਵਿੱਚ ਹੈ, ਤਾਂ ਚੌਧਰੀ ਨੇ ਆਪਣੇ ਕੁਝ ਬੰਦੇ ਲਏ ਤੇ ਤਾਰਾ ਸਿੰਘ ਦੇ ਡੇਰੇ ਉੱਪਰ ਚਲਾ ਗਿਆ। ਹੰਕਾਰ ਦੇ ਵੱਸ ਚੌਧਰੀ ਊਲ ਜਲੂਲ ਬੋਲਣ ਲੱਗਾ। ਭਾਈ ਤਾਰਾ ਸਿੰਘ ਨੇ ਉਸ ਨੂੰ ਬਹੁਤ ਰੋਕਿਆ, ਪਰੰਤੂ ਉਹ ਰੁਕਿਆ ਨਹੀਂ। ਫੇਰ ਕੀ ਹੋਣਾ ਸੀ? ਫੇਰ ਸਿੰਘਾਂ ਨੇ ਚੌਧਰੀ ਸਾਹਿਬ ਦੀ ਚੰਗੀ ਭੁਗਤ ਸਵਾਰੀ ਤੇ ਉਸ ਦੀ ਜੁੱਤੀਆਂ ਨਾਲ ਪਰੇਡ ਕੀਤੀ। ਚੌਧਰੀ ਨੇ ਪੱਟੀ ਦੇ ਫੌਜਦਾਰ ਕੋਲ ਸਿੱਖਾਂ ਦੀ ਸ਼ਿਕਾਇਤ ਕੀਤੀ। ਪੱਟੀ ਦਾ ਫੌਜਦਾਰ ਜਾਫਰ ਬੇਗ, ਉਸਨੇ 200 ਘੋੜਸਵਾਰ ਲਏ ਤੇ ਤਾਰਾ ਸਿੰਘ ਦੇ ਡੇਰੇ ਉੱਤੇ ਚੜ੍ਹਾਈ ਕਰ ਦਿੱਤੀ। ਸਰਦਾਰ ਬਘੇਲ ਸਿੰਘ ਜੰਗਲ ਪਾਣੀ ਲਈ ਸਵੇਰੇ ਸਵੇਰੇ ਨਿਕਲੇ ਹੀ ਸੀ ਕਿ ਅੱਗੇ ਜਾਫਰ ਬੇਗ ਦੀਆਂ ਫੌਜਾਂ ਦਾ ਸਾਹਮਣਾ ਹੋ ਗਿਆ। ਸਰਦਾਰ ਬਘੇਲ ਸਿੰਘ ਨੇ ਗੱਜ ਕੇ ਕਿਹਾ, "ਠਹਿਰੋ, ਕਿੱਧਰ ਜਾ ਰਹੇ ਹੋ? ਪਹਿਲਾਂ ਸਿੱਖਾਂ ਦੀਆਂ ਫੌਜਾਂ ਨਾਲ ਦੋ ਦੋ ਹੱਥ ਕਰੋ।" ਇਕੱਲੇ ਸਿੰਘ ਨੇ ਉੱਚੀ ਆਵਾਜ਼ ਵਿੱਚ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਛੱਡਿਆ ਤੇ ਬੰਦੂਕ ਨਾਲ ਇੱਕ ਫਾਇਰ ਕਰ ਦਿੱਤਾ। ਅੱਗੋਂ ਵੈਰੀਆਂ ਨੇ ਗੋਲੀਆਂ ਦੀ ਬੌਛਾਰ ਨਾਲ ਜਵਾਬ ਦਿੱਤਾ। ਗੋਲੀਆਂ ਦੀ ਆਵਾਜ਼ ਸੁਣ ਕੇ ਡੇਰੇ ਵਿੱਚ ਮੌਜੂਦ ਸਿੰਘ ਸਰਦਾਰ ਬਘੇਲ ਸਿੰਘ ਦੀ ਮਦਦ ਲਈ ਹੀ ਆ ਗਏ। ਚੰਗੀ ਜੰਮ ਕੇ ਲੜਾਈ ਹੋਈ। ਸਿੱਖਾਂ ਦੀ ਗਿਣਤੀ ਭਾਵੇਂ ਥੋੜ੍ਹੀ ਸੀ, ਪਰੰਤੂ ਵੈਰੀ ਸਿੱਖਾਂ ਅੱਗੇ ਗੋਡੇ ਟੇਕਣ ਲਈ ਮਜਬੂਰ ਹੋ ਗਏ। ਇਸ ਲੜਾਈ ਦੌਰਾਨ ਸਰਦਾਰ ਬਘੇਲ ਸਿੰਘ ਦੀ ਸ਼ਹੀਦੀ ਹੋ ਗਈ। ਦੂਸਰੇ ਪਾਸੇ ਫੌਜਦਾਰ ਜਾਫਰ ਬੇਗ ਦੇ ਦੋ ਭਤੀਜੇ ਤੇ 10 ਕੁ ਹਿੰਦੂ ਅਤੇ ਮੁਸਲਮਾਨ ਵੀ ਮਾਰੇ ਗਏ। ਫੌਜਦਾਰ ਨੇ ਭੱਜ ਕੇ ਆਪਣੀ ਜਾਨ ਬਚਾਈ। ਜਾਫਰ ਬੇਗ ਨੇ ਹੁਣ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਕੋਲ ਸਿੱਖਾਂ ਦੀ ਸ਼ਿਕਾਇਤ ਕੀਤੀ। ਜ਼ਕਰੀਆ ਖਾਨ ਨੇ ਮੋਮਨ ਖਾਨ ਨੂੰ ਹੁਕਮ ਦਿੱਤਾ ਕਿ ਫੌਜ ਲੈ ਕੇ ਭਾਈ ਤਾਰਾ ਸਿੰਘ ਦੇ ਡੇਰੇ ਉੱਤੇ ਚੜ੍ਹਾਈ ਕੀਤੀ ਜਾਵੇ, ਜਾਂ ਉਸ ਨੂੰ ਮਾਰਿਆ ਜਾਵੇ ਜਾਂ ਫਿਰ ਉਸ ਨੂੰ ਜਿੰਦਾ ਫੜ ਕੇ ਮੇਰੇ ਕੋਲ ਲਿਆਇਆ ਜਾਵੇ। ਮੋਮਨ ਖਾਨ 2000 ਦੀ ਫੌਜ ਲੈ ਕੇ ਉਸੇ ਵੇਲੇ ਤਾਰਾ ਸਿੰਘ ਦੇ ਡੇਰੇ ਉੱਪਰ ਚੜ੍ਹਾਈ ਕਰ ਦਿੰਦਾ ਹੈ। ਭਾਈ ਤਾਰਾ ਸਿੰਘ ਨੂੰ ਇਸ ਗੱਲ ਦੀ ਪਹਿਲਾਂ ਹੀ ਭਿਣਕ ਲੱਗ ਚੁੱਕੀ ਸੀ। ਸਿੱਖ ਗਿਣਤੀ ਵਿੱਚ ਭਾਵੇਂ 25 ਜਾਂ 30 ਹੀ ਸਨ, ਪਰੰਤੂ ਉਹਨਾਂ ਨੂੰ ਲੜਨ ਦਾ ਚਾਅ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਸੀ। ਮੋਮਨ ਖਾਨ ਨੇ ਰਸਤੇ ਵਿੱਚ ਕਾਫੀ ਜ਼ਿਆਦਾ ਚੌਧਰੀਆਂ ਨੂੰ ਵੀ ਇਕੱਠੇ ਕਰ ਲਿਆ। ਮੋਮਨ ਖਾਨ ਤੜਕੇ ਤੜਕੇ ਭਾਈ ਸਾਹਿਬ ਦੇ ਡੇਰੇ ਉੱਤੇ ਹਮਲਾ ਕਰਨ ਲਈ ਆ ਗਿਆ। ਅੱਗੋਂ ਸਿੰਘ ਪਹਿਲਾਂ ਹੀ ਮੋਰਚਾ ਸਾਂਭੀ ਬੈਠੇ ਸਨ। ਸਿੰਘਾਂ ਦੀਆਂ ਗੋਲੀਆਂ ਨਾਲ ਮੂਹਰਲੀਆਂ ਫੌਜਾਂ ਤਾਂ ਢਹਿ ਢੇਰੀ ਹੋ ਗਈਆਂ। ਫਿਰ ਮੋਮਨ ਖਾਨ ਨੇ ਤੱਖੀ ਬੇਗ ਨੂੰ ਭੇਜਿਆ। ਤੱਖੀ ਬੇਗ ਨੂੰ ਅੱਗੇ ਵਧਦਾ ਵੇਖ ਭਾਈ ਤਾਰਾ ਸਿੰਘ ਨੇ ਐਸਾ ਨਿਸ਼ਾਨਾ ਮਾਰਿਆ ਕਿ ਤੱਖੀ ਬੇਗ ਦੇ ਮੂੰਹ ਵਿੱਚੋਂ ਖੂਨ ਦੇ ਫੁਹਾਰੇ ਛੁੱਟਣ ਲੱਗ ਪਏ। ਇਸ ਉੱਤੇ ਮੋਮਨ ਖਾਨ ਨੇ ਤੰਜ ਕੱਸਦੇ ਹੋਏ ਕਿਹਾ, "ਤੱਖੀ ਬੇਗ ਸਾਹਿਬ, ਕੀ ਪਾਨ ਖਾ ਰਹੇ ਹੋ?" ਤਾਂ ਤੱਖੀ ਬੇਗ ਨੇ ਕਿਹਾ ਕਿ ਹਾਂ, ਭਾਈ ਤਾਰਾ ਸਿੰਘ ਅੱਗੇ ਪਾਨ ਦਾ ਬੀੜਾ ਲੈ ਕੇ ਖੜ੍ਹਾ ਹੈ, ਤੂੰ ਵੀ ਅੱਗੇ ਵਧ ਤੇ ਤੂੰ ਵੀ ਲੈ ਲੈ। ਫਿਰ ਮੋਮਨ ਖਾਨ ਨੇ ਆਪਣੇ ਭਤੀਜੇ ਮੁਰੀਦ ਖਾਨ ਨੂੰ ਭੇਜਿਆ, ਜਿਸ ਦਾ ਸਿਰ ਭਾਈ ਭੀਮ ਸਿੰਘ ਨੇ ਵੱਢ ਸੁੱਟਿਆ। ਹੁਣ ਮੋਮਨ ਖਾਨ ਨੇ ਸਾਰੀ ਫੌਜ ਨੂੰ ਸਿੱਖਾਂ ਉੱਪਰ ਚਾੜ੍ਹ ਦਿੱਤਾ। ਤਲਵਾਰਾਂ ਤੇ ਗੋਲੀਆਂ ਇਸ ਤਰ੍ਹਾਂ ਚੱਲ ਰਹੀਆਂ ਸਨ ਜਿਵੇਂ ਅਸਮਾਨ ਵਿੱਚ ਬਿਜਲੀ ਲਸ਼ਕਣ ਦੀ ਆਵਾਜ਼ ਆ ਰਹੀ ਹੋਵੇ। ਇਸ ਲੜਾਈ ਦੇ ਦੌਰਾਨ ਭਾਈ ਤਾਰਾ ਸਿੰਘ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਇਹ ਘਟਨਾ 1726 ਦੀ ਹੈ। ਹੋਰ ਇੰਟਰਸਟਿੰਗ ਜਾਣਕਾਰੀ ਲਈ ਬਣੇ ਰਹੋ ਚੈਨਲ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।